ਅਸਲੀ ਬੇਸਿਕ ਇਹ ਸੀ ਸਾਡਾ ਗਰੁੱਪ ਤੇ ਇੱਕ ਤਾਂ ਅ, ਮੈਡਮ ਸਿੱਧੂ ਜੀ ਦਾ ਅਸੀਂ ਪਤਾ ਲੈਣ ਗਏ, ਉਹਨਾਂ ਦਾ ਹਾਲ ਚਾਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਹ ਦੀ ਪਿਆਲੀ ਲੈਣ ਗਏ। ਉੱਥੇ ਚਲੋ ਕੁਦਰਤੀ ਗੱਲ ਹੈ, ਰਾਜਨੀਤਿਕ ਗੱਲ ਤਾਂ ਹੋਣੀ ਹੁੰਦੀ ਹੈ। ਉੱਥੇ ਆ ਕੇ ਇਹੀ ਗੱਲ ਆਈ ਕਿ ਉਹਨਾਂ ਨੇ ਇੱਕੋ ਗੱਲ ਆਖੀ ਹੈ ਕਿ ਜਿੰਨਾ ਚਿਰ ਤੱਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿਯੰਕਾ ਜੀ ਜਾਂ ਖੜਗੇ ਜੀ ਬੁਲਾ ਕੇ ਮਾਨ ਸਨਮਾਨ ਨਹੀਂ ਦਿੰਦੇ, ਬਹਾਲੀ ਨਹੀਂ ਕਰਦੇ, ਓਨਾ ਚਿਰ ਤੱਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ।
ਪਰ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਕੱਲ੍ਹ ਕਿਹਾ ਕਿ ਗੁਰਜੀਤ ਔਜਲਾ ਦੇ ਪ੍ਰਚਾਰ ਦੇ ਲਈ ਦੋ ਦਿਨਾਂ ਬਾਅਦ ਨਵਜੋਤ ਸਿੰਘ ਸਿੱਧੂ ਮੈਦਾਨ 'ਚ ਉਤਰਨਗੇ।
ਦੋ ਦਿਨ ਵੀ ਆਉਣਗੇ, ਹਫ਼ਤਾ ਵੀ ਆਊਗਾ। ਮੇਰੇ ਕਹਿਣ ਤੋਂ ਭਾਵ ਇਹ ਤਾਂ ਇੱਕ ਜਿਹੜੇ Punjab ਦੇ ਸਾਡੇ ਲੀਡਰ ਨੇ, ਇਹ ਤਾਂ ਇੱਕ ਨਾ ਸਭ ਜਵਾਬ ਲੋਕਾਂ ਨੂੰ ਇੱਕ ਇੱਕ ਗਲਤ ਪ੍ਰਚਾਰ, ਕੂੜ ਪ੍ਰਚਾਰ ਕਰ ਰਹੇ ਨੇ ਵਾਧੂ ਦਾ, ਇੱਕ ਟਾਈਮ ਟਪਾਉਣ ਵਾਸਤੇ। ਇਹੋ ਜਿਹਾ ਕੁਛ ਨਹੀਂ ਹੈ। ਦੋ ਦਿਨ ਵੀ ਆਉਣਗੇ, ਚਾਰ ਵੀ ਆਉਣਗੇ, ਚੋਣਾਂ ਦਾ ਪ੍ਰਚਾਰ ਵੀ ਹੋ ਹਟੂਗਾ। ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਆਖੀ ਕਿ ਜਿੰਨਾ ਚਿਰ ਤੱਕ ਦਿੱਲੀ ਦੀ ਲੀਡਰਸ਼ਿਪ ਬੁਲਾ ਕੇ ਉਹਨਾਂ ਦੇ ਗਰੁੱਪ ਨੂੰ ਮਾਨ ਸਨਮਾਨ ਦੀ ਬਹਾਲ ਨਹੀਂ ਕਰਦੀ, ਓਨਾ ਚਿਰ ਤੱਕ ਨਵਜੋਤ ਸਿੱਧੂ Punjab ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੇ।
ਅੱਛਾ, ਕੌਣ ਕਿਹੜੇ ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੀ?
ਦੇਖੋ, ਮੈਂ ਸੁਰਜੀਤ ਸਿੰਘ ਧਵਾਨ ਖੜੇ ਤੁਹਾਡੇ ਸਾਹਮਣੇ ਖੜੇ ਨੇ, ਹਰਵਿੰਦਰ ਲਾਡੀ ਜਿਹੜੇ ਬਠਿੰਡੇ ਤੋਂ ਦੋ ਵਾਰੀ ਦਿਹਾਤੀ ਤੋਂ ਚੋਣ ਲੜੇ ਨੇ, ਔਰ ਇੱਕ ਰਾਜਵੀਰ ਰਾਜਾ ਮੁੰਡਾ ਮਹਿਰਾਜ ਤੋਂ ਹੈ, ਇੱਕ ਮੁੰਡਾ ਹੈਗਾ ਸੈਰੀ ਰਿਆੜ ਹੈ ਜਿਹੜਾ ਪਟਿਆਲੇ ਤੋਂ ਹੈ, ਮਾਨਸਾਈ ਸਾਹਿਬ ਨੇ, ਔਰ ਇੱਕ ਮੁੰਡਾ ਰਾਜਪਾਲ ਹੈ ਫਿਲੌਰ ਤੋਂ, ਉਹ ਹੈ। ਦੋ ਤਿੰਨ ਸਾਥੀ ਸਾਡੇ ਹੋਰ ਨੇ। ਜਿਹੜੀ ਇਹਦੀ ਜਿਹੜੀ ਟੀਮ ਹੈ ਉਹਦਾ ਮਤਲਬ ਇੱਕੋ ਹੈ ਕਿ ਟੀਮ ਤੋਂ ਬਿਨਾਂ ਮੈਂ ਕਾਹਦਾ, ਅਸੀਂ ਕਹਿੰਦਾ ਕਿ ਲੀਡਰ ਤੋਂ ਬਿਨਾਂ ਅਸੀਂ ਕਾਹਦੇ। ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜ਼ੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ, ਬੁਲਾ ਕੇ ਸਾਨੂੰ ਬਹਾ- ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ।
Punjab ਪਰ ਅਗਰ Punjab ਟੀਮ ਰਾਜਾ ਵੜਿੰਗ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਆਉਂਦੇ ਨੇ, ਤੁਹਾਨੂੰ ਭਰੋਸਾ ਦਿੰਦੇ ਨੇ, ਕਹਿੰਦੇ ਨੇ ਚਲੋ ਵਾਪਸੀ ਹੋ ਜਾਂਦੀ ਹੈ।
ਜਿਹੜੀ Punjab ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ। ਉਹ ਤਾਂ ਲੋਲੀਪੋਪ ਦੇ ਸਕਦੇ ਨੇ, ਆਪਦਾ ਮਤਲਬ ਕੱਢਣ ਵਾਸਤੇ ਬਹਾਲੀ ਸਾਡੀ ਕਰ ਸਕਦੇ ਨੇ। ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਕਦੇ ਕਰਿਆ, ਨਾ ਅਸੀਂ ਕਰੀਏ, ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨੇ।